ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਹਾਂ ਜੀ ਅੱਜ ਬਾਂਹ ਬਣਾਉਣ, ਤੇ ਕਈ ਮੇਰੀਆਂ ਭੈਣਾਂ ਨਾ ਬਾਹਾਂ ਅੱਗੇ Tarpie ਕਰ ਲੈਂਦੀਆਂ, ਉਹ Tarpie ਕਰਨ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਠੀਕ ਹੈ ਜੀ। ਤੇ ਆਹ ਆਪਾਂ ਨੇ ਕੱਪੜਾ ਲੈ ਲਿਆ ਬਾਂਹ ਦਾ, ਤੇ ਨੀਚੇ ਆਪਾਂ ਨੇ ਲਾਈਨਿੰਗ ਰੱਖ ਲਈ ਹੈ, ਠੀਕ ਹੈ ਜੀ। ਤੇ ਇੱਦਾਂ ਆਪਾਂ ਨੇ ਇਹਨੂੰ ਉਲਟਾ ਲੈਣਾ। ਲਾਈਨਿੰਗ ਉੱਪਰ ਹੋ ਗਈ ਹੁਣ, ਕੱਪੜਾ ਆਪਣਾ ਨੀਚੇ ਹੋ ਗਿਆ, ਠੀਕ ਹੈ ਜੀ। ਤੇ ਅੱਗੇ ਆਪਾਂ ਨੇ ਲੈਸ ਰੱਖ ਲੈਣੀ ਹੈ ਇਹਦੇ, ਠੀਕ ਹੈ ਜੀ। ਲੈਸ ਸਿੱਧੀ ਰੱਖ ਲੈਣੀ ਹੈ, ਕੱਪੜਾ ਦਾ ਆਪਣਾ ਤੁਹਾਨੂੰ ਪਤਾ ਪੁੱਠਾ ਹੀ ਹੈ। ਇੱਦਾਂ ਉਹਦੇ ਅੱਗੇ ਸਿਲਾਈ ਮਾਰ ਦੇਣੀ ਆਪਾਂ ਨੇ ਲੈਸ ਦੇ ਉੱਪਰ, ਠੀਕ ਹੈ ਜੀ। ਤੇ ਇਹਨੂੰ Tarpie ਕਰਨੇ ਦੀ ਲੋੜ ਨਹੀਂ ਹੈਗੀ, ਆਪਾਂ ਇਹ ਦੱਸਣ ਲੱਗੇ ਹਾਂ ਵੀ Tarpie ਦੀ ਲੋੜ ਨਹੀਂ ਹੈਗੀ ਆਪਾਂ ਨੂੰ ਬਾਹਾਂ ਨੂੰ ਕਰਨ ਨੂੰ। ਕਈ ਵਾਰ ਨਾ ਆਪਣੇ ਵਰਕ ਕਰਿਆ ਵਾ ਹੁੰਦਾ ਬਾਹਾਂ ਨੂੰ ਤੇ ਸਿਲਾਈ ਨਹੀਂ ਵੱਜਦੀ ਹੈਗੀ, ਉਹਦੇ ਵਾਸਤੇ ਇਹ ਪ੍ਰੋਪਰ ਆਈਡੀਆ ਠੀਕ ਹੈ ਜੀ। ਤੇ ਇਹ ਆਪਾਂ ਨੇ ਸਿਲਾਈ ਲਾਤੀ ਹੈ, ਤੇ ਹੁਣ ਆਪਾਂ ਨੇ ਇਹਨੂੰ ਸਿੱਧਾ ਕਰ ਲੈਣਾ। ਐਦਾਂ ਸਿੱਧਾ ਕਰਕੇ ਇਹਨੂੰ ਐਦਾਂ ਕੱਪੜੇ ਨੂੰ ਫਾਲਤੂ ਨੂੰ ਫੋਲਡ ਕਰਕੇ ਐਦਾਂ ਆਪਾਂ ਨੇ ਇਹਨੂੰ ਮੋੜ ਦੇਣਾ ਕੱਪੜੇ ਨੂੰ, ਠੀਕ ਹੈ ਜੀ। ਐਦਾਂ ਬਿਲਕੁਲ ਸੈੱਟ ਜਿਹਾ ਕਰਕੇ ਐਦਾਂ ਫੋਲਡ ਕਰ ਦੇਣਾ। ਐਦਾਂ ਆਪਾਂ ਨੇ ਇਹਦੇ ਨਾਲ ਇਹਦੇ ਉੱਤੇ ਸਿਲਾਈ ਲਾ ਦੇਣੀ ਹੈ। ਲੈਸ ਨੂੰ ਆਪਾਂ ਨੇ ਛੱਡ ਕੇ ਉਹਦੇ ਉੱਪਰ ਸਿਲਾਈ ਲਾਈ ਜਾਣੀ ਜਿੱਥੇ ਆਪਾਂ ਨੇ ਪਹਿਲਾਂ ਲਾਈ ਸੀਗੀ। ਮਤਲਬ ਜਿੰਨੀ ਕੁ ਆਪਾਂ ਨੇ ਲੈਸ ਦਿਖਾਉਣੀ ਹੈ ਉਨੀ ਕੁ ਸਿਲਾਈ ਲਾਉਂਦਿਆਂ ਨੇ ਚਲੇ ਜਾਣਾ ਆਪਾਂ ਨੇ, ਠੀਕ ਹੈ ਜੀ। ਆ ਦੇਖੋ ਇਹਨੂੰ ਮੋਤੀ ਲੱਗੇ ਹੋਏ ਆ। ਜੇ ਆਪਾਂ ਨਾ ਇਹਨੂੰ ਕੱਚਾ ਕਰਦੇ ਆ ਦੂਜੇ ਲੋਟ ਫੋਲਡ ਵਾਸਤੇ, Tarpie ਵਾਸਤੇ, ਤੇ ਆਪਣੀ ਕਈ ਵਾਰ ਸੂਈ ਵੀ ਟੁੱਟ ਜਾਂਦੀ ਹੈ। ਤੇ ਇਹਨਾਂ ਕੱਪੜਿਆਂ ਪਰ ਆਪਾਂ ਨੂੰ Tarpie ਦੀ ਲੋੜ ਨਹੀਂ ਹੈਗੀ ਕਰਨ ਦੀ, ਠੀਕ ਹੈ ਜੀ। ਆ ਦੇਖੋ ਆਪਣੀ ਸਿਲਾਈ ਲੱਗ ਗਈ ਹੈ, ਐਦਾਂ ਆ ਜਾਣੇ ਨੇ ਪਾਈਪਿੰਗ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਲਾਈਨਿੰਗ ਇੱਧਰ ਕੱਢ ਲੈਣੀ ਇੱਕ ਪਾਸੇ ਤੇ ਕੱਪੜਾ ਆਪਾਂ ਨੇ ਇੱਕ ਪਾਸੇ ਕੱਢ ਲੈਣਾ। ਜਿਹੜਾ ਆਪਾਂ ਨੇ ਮੋੜਿਆ ਤਾਂ ਨਾ ਕੱਪੜਾ ਇਹਨੂੰ ਪਾਈਪਿੰਗ ਨੂੰ, ਠੀਕ ਹੈ ਜੀ, ਉਹਦੇ ਉੱਪਰ ਆਪਾਂ ਨੇ ਸਿਲਾਈ ਲਾ ਦੇਣੀ ਆ। ਦੇਖੋ ਇੱਦਾਂ ਸਾਰੇ ਕੱਪੜੇ ਪਰ ਆਪਾਂ ਨੇ ਇੱਦਾਂ ਸਿਲਾਈ ਲਾ ਦੇਣੀ ਹੈ। ਦੇਖੋ ਤੁਹਾਨੂੰ ਖੋਲ੍ਹ ਕੇ ਦਿਖਾਇਆ ਹੋਇਆ, ਮੈਂ ਸਿਲਾਈ ਲਾਉਂਦੀ ਜਾਂਦੀ ਹਾਂ।
ਦੇਖੋ, ਸਿਲਾਈ ਲਾਤੀ, ਬਿਲਕੁਲ ਸੌਖਾ ਤਰੀਕਾ ਹੈ ਜੀ। ਆ ਦੇਖੋ, ਐਦਾਂ ਆਪਾਂ ਨੇ ਸਿੱਧਾ ਕਰ ਲੈਣਾ ਇਹਨੂੰ। ਠੀਕ ਹੈ ਜੀ, ਪਾਈਪਿੰਗ ਆਪਣੀ ਐਨ ਓਕੇ ਨਿਕਲ ਆਈ ਹੈ। ਤੇ ਐਦਾਂ ਆਪਾਂ ਨੇ ਇਹਨੂੰ ਫੋਲਡ ਕਰ ਲੈਣਾ ਬਾਂਹ ਨੂੰ। ਠੀਕ ਹੈ ਜੀ, ਜਦੋਂ ਆਪਾਂ ਨੇ ਇੱਥੇ ਸਿਲਾਈ ਲਾਉਣੀ ਹੈ ਤੇ ਇੱਥੇ ਵੀ ਬਿਲਕੁਲ ਮੋਟਾ ਨਹੀਂ ਹੋਣਾ ਹੈਗਾ ਇਹਨੇ। ਸਿਲਾਈ ਲਾਉਣ ਨੂੰ ਵੀ ਬਿਲਕੁਲ ਨਾਰਮਲ ਆਪਣਾ ਕੱਪੜਾ ਪਤਲਾ ਹੀ ਹੈ। ਠੀਕ ਹੈ ਜੀ, ਨਹੀਂ ਮੋਟਾ ਹੋ ਜਾਂਦਾ ਤੇ ਸਿਲਾਈ ਵੀ ਨਹੀਂ ਵੱਜਦੀ ਹੈਗੀ। ਆਪਾਂ ਨੇ 6 ਇੰਚ ਬਾਂਹ ਲੈ ਲਈ ਹੈ ਮੂਹਰੇ ਤੇ ਖੁੱਲ੍ਹੀ, ਐਦਾਂ ਆਪਾਂ ਨੇ ਸਿਲਾਈ ਲਾ ਦੇਣੀ ਹੈ। ਦੇਖੋ, ਜਿਹੜੀ ਆਪਣੀ ਆਪਾਂ ਨੇ ਪਾਈਪਿੰਗ ਲਾਈ ਤੀ, ਉਹਦੇ ਅੱਗੇ ਸਿਲਾਈ ਲਾਈ ਹੈ, ਉਹ ਆਪਾਂ ਨੇ ਅੰਦਰਲੀ ਸਾਈਡ ਰਹਿ ਜਾਣੀ ਸਿਲਾਈ, ਕਿਉਂਕਿ ਆਪਾਂ ਨੂੰ Tarpie ਕਰਨ ਦੀ ਹੁਣ ਲੋੜ ਨਹੀਂ ਹੈਗੀ। ਠੀਕ ਹੈ ਜੀ। ਇਹ ਆਪਣੀ ਹੋ ਗਈ ਹੈ ਜੀ ਬਾਂਹ ਤਿਆਰ। ਹੁਣ ਤੁਹਾਨੂੰ ਸਿੱਧੀ ਕਰਕੇ ਦਿਖਾਉਂਦੇ ਹਾਂ ਆਪਾਂ। ਆਹ ਦੇਖੋ, ਸਿੱਧੀ ਕਰ ਲਈ ਹੈ ਜੀ। ਦੇਖੋ, ਇਹਦੇ ਅੱਗੇ Tarpie ਕਰਨੇ ਦੀ ਬਿਲਕੁਲ ਲੋੜ ਨਹੀਂ ਹੈਗੀ ਆਪਾਂ ਨੂੰ। ਦੇਖੋ, ਗੁੰਮ ਸਿਲਾਈ ਲੱਗ ਗਈ ਹੈ। ਠੀਕ ਹੈ ਜੀ, ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬਰ ਕਰ ਦਿਓ। ਠੀਕ ਹੈ ਜੀ, ਬਿਲਕੁਲ ਸੌਖਾ ਤਰੀਕਾ ਜੀ, ਤੁਸੀਂ ਵੀ ਬਣਾ ਕੇ ਦੇਖਿਓ।